Babushahi ਦੇਖ ਰਹੇ ਹੋ ਤੁਸੀਂ, ਪੰਜਾਬ ਯੂਨੀਵਰਸਿਟੀ ਸਟੂਡੈਂਟ ਕਾਉਂਸਲ ਦੇ ਜਿਹੜੇ ਰਿਜ਼ਲਟ ਨੇ ਉਹ ਅਨਾਉਂਸ ਹੋਣਾ ਸ਼ੁਰੂ ਹੋ ਗਏ ਨੇ ਤੇ ਪ੍ਰੈਜ਼ੀਡੈਂਟ ਦੀ ਪੋਸਟ ਦੇ ਲਈ ਅਨੁਰਾਗ ਦਲਾਲ ਜਿਹੜੇ ਨੇ ਉਹਨਾਂ ਨੇ ਜਿੱਤ ਹਾਸਲ ਕਰ ਲਈ ਹੈ। ਦੱਸ ਦਈਏ ਕਿ ਅਨੁਰਾਗ ਦਲਾਲ ਲਗਾਤਾਰ ਲੀਡ ਕਰ ਰਹੇ ਸੀਗੇ ਤੇ ਅਨੁਰਾਗ ਦਲਾਲ ਨੇ ਇੰਡੀਪੈਂਡੈਂਟ ਤੌਰ ਤੇ ਨੋਮੀਨੇਸ਼ਨ ਫਾਈਲ ਕੀਤਾ ਸੀਗਾ। ਹਾਲਾਂਕਿ ਉਹਨਾਂ ਨੂੰ ਬਾਅਦ ਚ ਸਪੋਰਟ ਜਿਹੜਾ ਮਿਲਿਆ ਹੈਗਾ ਉਹ ਸੋਪੂ ਦਾ ਵੀ ਮਿਲਿਆ, ਹਿਮਸੂ ਦਾ ਵੀ ਮਿਲਿਆ ਤੇ ਸਟੂਡੈਂਟਸ ਫਰੰਟ ਦਾ ਵੀ ਮਿਲਿਆ ਤੇ ਕਾਫੀ ਜਿਹੜੇ ਇੰਡੀਪੈਂਡੈਂਟ ਸੀਗੇ ਉਹ ਅਨੁਰਾਗ ਦਲਾਲ ਦੇ ਨਾਲ ਸੀ ਤੇ ਜਸ਼ਨ ਮਨਾਇਆ ਜਾ ਰਿਹਾ ਪੰਜਾਬ ਯੂਨੀਵਰਸਿਟੀ ਕੈਂਪਸ ਵਿਖੇ। ਜਿਵੇਂ ਹੀ ਜਿਹੜਾ ਹੈਗਾ ਰਿਜ਼ਲਟਸ ਜਿਹੜੇ ਅਨਾਉਂਸ ਹੋਏ ਨੇ, ਗੱਲਬਾਤ ਕਰਾਂਗੇ ਜਿਹੜੇ ਸਪੋਰਟਰ ਸੀਗੇ। ਮੈਮ, ਕੀ ਕਹਿਣਾ ਚਾਹੋਗੇ ਇਸ ਵਿਕਟਰੀ ਬਾਰੇ?
बहुत खुश है सब। एक इंडिपेंडेंट कैंडिडेट जीता है। पंजाब यूनिवर्सिटी की हिस्ट्री में ये लिखा जाएगा कि इंडिपेंडेंट कैंडिडेट हमने जिताया है। सबका सपोर्ट आया है हमें और एक जेन्युइन बंदे को इलेक्ट किया है। So we are so happy with this victory.
Ma'am, ਇਸ ਵਾਰ ਕੋਈ ਪੋਲੀਟੀਕਲ ਪਾਰਟੀ ਦੀ ਮੇਨਲੀ ਇੰਟਰਫੇਰੈਂਸ ਨਹੀਂ ਰਹੀ, ਉਸ ਨੂੰ ਕਿਵੇਂ ਦੇਖਦੇ ਹੋ?
Punjab university में शुरू से स्टूडेंट पॉलिटिक्स चलती आ रही है, तो हमने उस पॉलिटिक्स को हटा के अब students को आगे लेके आए हैं। सो
ਜੀ, ਬਾਈ ਜੀ, ਕੀ ਕਹਿਣਾ ਚਾਹੋ?
ਮੈਂ ਇਹ ਗੱਲ ਕਹਿਣਾ ਚਾਹੁੰਦਾ, ਅਸੀਂ ਸਾਰੇ ਇਹ ਪੋਲੀਟੀਕਲ ਪਾਰਟੀਆਂ ਦਾ ਖਾਤਮਾ ਕੀਤਾ ਹੈ ਪੰਜਾਬ ਯੂਨੀਵਰਸਿਟੀ ਸਟੂਡੈਂਟ ਪੋਲਿਟਿਕਸ ਚੋਂ, ਜਿੱਥੇ ਕਿ ਸਾਡਾ ਵੀਰ ਕਰਨ ਰੰਧਾਵਾ ਹੈ, ਉਹਨੂੰ ਐਨਐਸਯੂਆਈ ਨੇ ਸਸਪੈਂਡ ਕਰ ਦਿੱਤਾ, ਸਿਕੰਦਰ ਬੂਰੇ ਨੇ ਆਪਣੀ ਸਸਪੈਂਸ਼ਨ ਦਿੱਤੀ। ਅਸੀਂ ਪੋਲੀਟੀਕਲ ਪਾਰਟੀ ਚੋਂ ਨਿਕਲੇ ਸੀ। ਮੈਂ ਐਸਓਆਈ ਪਾਰਟੀ ਦਾ ਸਾਬਕਾ ਚੇਅਰਮੈਨ ਰਿਹਾ ਆ। ਅਕਾਲੀ ਦਲ ਦੀ ਜੋ ਸਟੂਡੈਂਟ ਵਿੰਗ ਸੀ ਐਸਓਆਈ, ਅਸੀਂ ਉਹਨੂੰ ਜਿਤਾਉਣ 'ਚ ਇਤਿਹਾਸ ਰਚਿਆ। ਪਰ ਇਹ ਸਾਰੀ ਪੋਲੀਟੀਕਲ ਪਾਰਟੀਆਂ ਨੇ ਕਦੀ ਵੀ students ਦਾ ਉਸ ਹਿਸਾਬ ਨਾਲ ਭਲਾ ਨਹੀਂ ਚਾਹਿਆ। ਅੱਜ students ਨੇ ਮੂੰਹ ਤੋੜ ਜਵਾਬ ਦਿੱਤਾ ਹੈ ਕਿ ਜਿਹੜੇ ਚਾਰ ਸੈਕਟਰ ਤੋਂ ਇਹਨਾਂ ਦੇ ਮੰਤਰੀ ਮੀਤ ਹੇਅਰ ਜੁਆਇਨਿੰਗਾਂ ਕਰਾ ਰਹੇ ਸੀ, ਉਹਨਾਂ ਨੂੰ ਸਟੂਡੈਂਟ ਨੇ ਦੱਸ ਦਿੱਤਾ ਹੈ ਕਿ ਪੰਜਾਬ ਯੂਨੀਵਰਸਿਟੀ 4 ਸੈਕਟਰ ਨਹੀਂ, 14 ਤੋਂ ਚੱਲਦੀ ਹੈ। ਸਰਕਾਰ ਤੇ ਮਸਲ ਪਾਵਰ ਫੇਲ ਹੋਈ ਹੈ। ਅੱਜ ਡੈਮੋਕ੍ਰੈਟਿਕ ਸਟੂਡੈਂਟ ਫਰੰਟ ਅਨੁਰਾਗ ਦਲਾਲ ਨੇ ਇਤਿਹਾਸ ਰਚਿਆ ਪੰਜਾਬ ਯੂਨੀਵਰਸਿਟੀ ਦੀ ਧਰਤੀ ਤੇ। ਤੇ ਇਸ ਇਹਨਾਂ ਲਈ ਲਾਈਨਾਂ ਨੇ ਕਿ ਸਾਨੂੰ ਬੁਝੇ ਹੋਏ ਦੀਵੇ ਨਾ ਸਮਝੋ, ਅਸੀਂ ਵਾਂਗ ਮਿਸਾਲਾਂ ਮੱਚਾਂਗੇ, ਅਸੀਂ ਉਹ ਨਹੀਂ ਜੋ ਤੁਸੀਂ ਸਮਝ ਰਹੇ ਸੀ। ਅਸੀਂ ਕਿਹਾ ਸੀ ਜਦੋਂ ਟੱਕਰਾਂਗੇ ਤਾਂ ਦੱਸਾਂਗੇ।
ਕੀ ਬਾਤ। ਤੁਸੀਂ ਦੱਸੋ ਜੀ, ਕਿਵੇਂ ਦਾ ਫੀਲ ਕਰ ਰਹੇ ਹੋ?
बहुत ही ज़्यादा खुश है, बहुत ही ज़्यादा खुश है। और जो ये बातें कह रहे थे कि आपने संगठन छोड़ के एक बहुत बड़ी गलती की है, उनके लिए ये एक जवाब है कि संगठन से हम नहीं है, हमसे संगठन है। अगर हम नहीं है तो संगठन कुछ नहीं है। हम संगठन को चला रहे हैं, संगठन हमें नहीं चला रहा है।
ਜੀ, ਸੈਲੀਬ੍ਰੇਸ਼ਨ ਹੋ ਰਹੀ ਹੈ। ਸੋ ਜਿਹੜੀਆਂ ਕੁੜੀਆਂ ਨੇ ਬੇਹੱਦ ਖੁਸ਼ ਨੇ, ਉਹਨਾਂ ਨਾਲ ਹੋਰ ਵੀ ਗੱਲਬਾਤ ਕਰਦੇ। ਮੈਮ, ਕਿਵੇਂ ਇਹਦਾ ਸੋ ਗੱਲਬਾਤ ਜ਼ਰੂਰ ਕਰਾਂਗੇ ਜਿਹੜੇ ਵੀ ਸਪੋਰਟਰਸ ਸੀਗੇ ਉਹਨਾਂ ਦੇ ਲਗਾਤਾਰ ਜਿਵੇਂ ਹੀ ਅਨਾਉਂਸ ਹੋ ਰਿਹਾ। ਹਾਂਜੀ, ਕੀ ਕਹਿਣਾ ਚਾਹੋਗੇ ਜੀ ਜਿੱਤ ਬਾਰੇ ਅਨੁਰਾਗ ਦੀ?
ਦੇਖੋ ਜੀ, ਇਹ ਪੰਜਾਬ ਯੂਨੀਵਰਸਿਟੀ ਦੀ ਜਿੱਤ ਹੋਈ ਆ, ਸਮੁੱਚੇ ਸਟੂਡੈਂਟ ਕਮਿਊਨਿਟੀ ਦੀ ਜਿੱਤ ਹੋਈ ਆ, ਕਿਉਂਕਿ ਇੱਕ ਇੰਡੀਪੈਂਡੈਂਟ ਕੈਂਡੀਡੇਟ ਦਾ ਜਿੱਤਣਾ, ਜਿੱਥੇ ਸਾਰੇ ਮਤਲਬ ਇੱਕ ਕਿਨਾਂ ਦਾ ਮੈਸੇਜ ਗਿਆ, ਕਿਉਂਕਿ ਸਾਡਾ ਜਿਹੜਾ ਮੁਕਾਬਲਾ ਝਾੜੂ ਪਾਰਟੀ ਨਾਲ ਸੀ, CYSS ਦੇ ਨਾਲ ਸੀ, ਔਰ ਪਹਿਲਾਂ ਸਾਨੂੰ ਕੁਝ ਆਪਣਿਆਂ ਨਾਲ ਸਾਨੂੰ ਲੜਨਾ ਪਿਆ, ਜਿਹਦੀ ਬਦੌਲਤ ਸਾਨੂੰ ਇੰਡੀਪੈਂਡੈਂਟ ਖੜਨਾ ਪਿਆ ਔਰ ਸਟੂਡੈਂਟਸ ਨੇ ਸਾਡਾ ਭਰਵਾਂ ਸਾਥ ਦਿੱਤਾ ਔਰ ਸਟੂਡੈਂਟਸ ਨੇ ਸਾਨੂੰ ਜਿਤਾ ਕੇ ਜਿਹੜਾ ਕੌਂਸਲ ਦੇ ਵਿੱਚ ਲਾਇਆ।
ਠੀਕ ਹੈ ਜੀ, ਤੁਸੀਂ ਕਹਿਣਾ ਚਾਹੋ ਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਬਹੁਤ ਖੁਸ਼ੀ ਵਾਲੀ ਗੱਲ ਆ ਕਿ ਅੱਜ ਦੇ ਸਮੇਂ 'ਚ ਇੰਡੀਪੈਂਡੈਂਟ ਕੈਂਡੀਡੇਟ ਜਿੱਤਿਆ।
ਠੀਕ ਹੈ, ਠੀਕ ਹੈ। ਬਾਈ ਜੀ, ਕੀ ਕਹਿਣਾ ਚਾਹੋਗੇ?
ਆਪਣੇ ਆਪ 'ਚ ਇੱਕ ਵੱਡਾ ਚੈਲੰਜ ਸੀਗਾ ਇੱਕ ਸਟੂਡੈਂਟ ਪਾਰਟੀ ਦੇ ਇਲੈਕਸ਼ਨ ਲੜਨਾ, ਬਟ ਜਦੋਂ ਅਸੀਂ ਕੈਂਪੇਨ ਸ਼ੁਰੂ ਕੀਤੀ, ਡੇ 1 ਤੋਂ ਹਰ ਸਟੂਡੈਂਟ ਦਾ ਇੰਨਾ ਚੰਗਾ ਤੇ ਭਰਵਾਂ ਹੁੰਗਾਰਾ ਸੀ ਨਾ ਕਿ ਉਸਨੇ ਸਾਡੀ ਜਿੱਤ ਨੂੰ ਨਿਸ਼ਚਿਤ ਕਰਤਾ।
ਠੀਕ ਹੈ, ਠੀਕ ਹੈ। ਸੋ CYSS ਦੇ ਪ੍ਰਿੰਸ ਚੌਧਰੀ ਸੀਗੇ ਜਿਨ੍ਹਾਂ ਨੂੰ ਬੀਟ ਕੀਤਾ ਅਨੁਰਾਗ ਦਲਾਲ ਨੇ ਤੇ ਉਹਨਾਂ ਨਾਲ ਹੀ ਮੁਕਾਬਲਾ ਚੱਲ ਰਿਹਾ ਸੀਗਾ। ਸੋ ਇਹ ਇੱਕ ਵੱਡਾ ਜ਼ਰੂਰ ਇਤਿਹਾਸ ਰਚਿਆ ਜਿਹਨੂੰ ਲੈ ਕੇ students ਬੇਹੱਦ ਖੁਸ਼ ਨੇ ਕਿ ਇੰਡੀਪੈਂਡੈਂਟ ਦੀ ਜਿੱਤ ਹੋਈ ਹੈ। ਜਿਸ ਤਰ੍ਹਾਂ ਦੇ ਨਾਲ 2-3 ਸਾਲ ਪਹਿਲਾਂ ਵੀ ਇੱਕ ਇਤਿਹਾਸ ਰਚਿਆ ਗਿਆ ਸੀਗਾ, ਵੂਮਨ ਕੈਂਡੀਡੇਟ ਪ੍ਰੈਜ਼ੀਡੈਂਟ ਬਣੀ ਸੀ ਕਨੂਪ੍ਰਿਆ, ਉਸੇ ਤਰੀਕੇ ਨਾਲ ਇੰਡੀਪੈਂਡੈਂਟ ਦਾ ਜਿੱਤਣਾ ਇੱਕ ਆਪਦੇ ਆਪ 'ਚ ਇਸ ਵਾਰ ਦੇ ਇਲੈਕਸ਼ਨਾਂ 'ਚ ਨਵੀਂ ਗੱਲ ਹੈ, ਵੱਡੀ ਗੱਲ ਹੈ। ਤੇ ਤੁਸੀਂ ਦੇਖ ਹੀ ਸਕਦੇ ਹੋ ਜਿਹੜੇ ਸਪੋਰਟਰਸ ਨੇ ਉਹ ਕਿਸ ਤਰ੍ਹਾਂ ਦੇ ਨਾਲ ਜਸ਼ਨ ਮਨਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਕਿ ਮੁਕਾਬਲਾ ਸਾਡਾ ਪੋਲੀਟੀਕਲ ਪਾਰਟੀਆਂ ਦੇ ਨਾਲ ਸੀਗਾ ਤੇ ਉਹਨਾਂ ਪੋਲੀਟੀਕਲ ਪਾਰਟੀਆਂ ਨੂੰ students ਨੇ ਸਬਕ ਜਿਹੜਾ ਹੈਗਾ ਉਹ ਸਿਖਾਇਆ। ਜਿਸ ਜਿਹੜੀਆਂ ਬਾਕੀ ਤਿੰਨ ਪੋਸਟਾਂ ਨੇ ਉਹਨਾਂ ਤੇ ਅਜੇ ਕਾਊਂਟਿੰਗ ਜਾਰੀ ਹੈ, ਉਹਨਾਂ ਦਾ ਅਜੇ ਅਫੀਸ਼ੀਅਲ ਤੌਰ ਤੇ ਕਨਫਰਮੇਸ਼ਨ ਬਾਕੀ ਹੈ। ਸੋ ਉਹ ਵੀ ਅਪਡੇਟ ਤੁਹਾਨੂੰ ਸਾਂਝੀ ਕਰਾਂਗੇ। ਜੁੜੇ ਰਹੋ babushahi ਦੇ ਨਾਲ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ।